ਅ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਵੀਰ Gurcharan Singh। ਦੋਸਤੋ, ਪੰਜਾਬ ਦੇ ਵਿੱਚ ਜਿਹੜੀਆਂ ਮੇਨ ਸਮੱਸਿਆਵਾਂ ਹੈ, ਉਹਦੇ ਵਿੱਚ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ, ਸਿੱਖਿਆ ਦਾ ਬਹੁਤ ਹੀ ਬੁਰਾ ਹਾਲ ਹੈ। ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਡਿੱਗੂ ਡਿੱਗੂ ਕਈਆਂ ਦੀਆਂ ਕਰਦੀਆਂ, ਟੀਚਰ ਹੈ ਨਹੀਂਗੇ, ਬੱਚੇ ਖੇਡ ਕੇ ਮੁੜ ਆਉਂਦੇ ਆ। ਉਸ ਤੋਂ ਵੀ ਭੈੜਾ ਹਾਲ ਸਿਹਤ ਸਹੂਲਤਾਂ ਦਾ ਸਰਕਾਰੀ ਹਸਪਤਾਲਾਂ ਦੇ ਵਿੱਚ। ਅ, ਬੇਸ਼ੱਕ ਅਸੀਂ ਟੀਵੀ ਤੇ ਦੇਖਦੇ ਹਾਂ ਵੀ ਸਭ ਕੁਝ ਫ੍ਰੀ ਹੈ, ਪਰ ਕੁਝ ਵੀ ਫ੍ਰੀ ਨਹੀਂ ਗਾ। ਅਸੀਂ ਜਾਂਦੇ ਹਾਂ ਜਦੋਂ ਦਵਾਈ ਲੈਣ, ਤੇ ਜਿਹੜੀਆਂ ਮਾਮੂਲੀ ਜੀ ਕੋਈ ਦਵਾਈ ਹੁੰਦੀ ਹੈ ਉਹ ਕਈ ਹਸਪਤਾਲਾਂ 'ਚ ਦਿੱਤੀ ਜਾਂਦੀ ਹੈ, ਪਰ ਜਿਹੜੀ ਮਹਿੰਗੀ ਦਵਾਈ ਹੁੰਦੀ ਹੈ ਉਹ ਸਾਨੂੰ ਬਾਹਰੋਂ ਲਿਖ ਕੇ ਦਿੱਤੀ ਜਾਂਦੀ ਹੈ। ਤੇ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਹਸਪਤਾਲ ਆ ਸਰਕਾਰੀ, ਅ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਾਲਾ, ਉਹਦੇ ਵਿੱਚ ਤੁਸੀਂ ਇਲਾਜ ਕਰਾ ਕੇ ਦੇਖਿਆ ਹੋਣਾ, ਮੈਂ ਤੇ ਬਹੁਤ ਹੀ ਜ਼ਿਆਦਾ ਇਲਾਜ ਕਰਾਇਆ ਹੈ। ਉਹਦੇ ਵਿੱਚ ਵੀ ਲਗਭਗ ਸਭ ਕੁਝ ਦੇ ਪੈਸੇ ਲਏ ਜਾਂਦੇ ਆ, ਔਰ ਉੱਥੇ ਦਵਾਈਆਂ ਤਾਂ ਕੀ, ਇੱਕ ਗੋਲੀ ਵੀ ਨਹੀਂ ਹਸਪਤਾਲ ਚੋਂ ਮਿਲਦੀ, ਪੱਟੀ ਵੀ ਬਾਹਰੋਂ ਮ- ਹਰ ਚੀਜ਼ ਜਿਹੜੇ ਕੋਈ ਅ, ਚੀਜ਼ਾਂ ਨਾਲ ਦਵਾਈਆਂ ਤੋਂ ਬਿਨਾਂ ਚਾਹੀਦੀਆਂ ਉਹ ਵੀ ਬਾਹਰੋਂ ਮੰਗਾਈਆਂ ਜਾਂਦੀਆਂ, ਮਣਾ ਮੂੰਹ ਹੀ ਮੰਗਾ ਲੈਂਦੇ ਆ। ਤੇ ਫਿਰ ਉੱਥੇ ਮਤਲਬ ਉਸ ਤੋਂ ਬਾਅਦ ਹੁਣ ਤੁਸੀਂ ਲੈ ਲਓ ਜਿਹੜੀਆਂ ਹੋਰ ਸਹੂਲਤਾਂ।